ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾ ਤੇਰਾ ਬੁਟੀਕ ਤੇ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਅਸੀਂ ਵੀ ਬਹੁਤ ਵਧੀਆ। ਤੇ ਇਹ ਮੈਂ ਸ਼ਨੀਲ ਦਾ ਸੂਟ ਲੈ ਕੇ ਆਈ ਹਾਂ, ਇਹਦੀ ਫਰਾਕ ਔਰ ਪਲਾਜੋ ਬਣਾਵਾਂਗੇ। ਤੇ ਇਹ ਮਤਲਬ ਸਭ ਤੋਂ ਪਹਿਲਾਂ ਅਸੀਂ ਫਰਾਕ ਕਟਿੰਗ ਕਰਾਂਗੇ ਤੇ ਸਾਰੇ ਬਾਰਡਰ ਤੇ ਕਢਾਈ ਆ। ਤਿੰਨ ਮੀਟਰ ਕੱਪੜਾ ਹੁੰਦਾ ਵੱਡੇ ਵਰ 'ਚ। ਤੇ ਇਹਦੀ ਪਹਿਲਾਂ ਅਸੀਂ ਫਰਾਕ ਦੀ ਕਟਿੰਗ ਕਰਾਂਗੇ ਤੇ ਫਰਾਕ ਤੇ ਵੀ ਕਢਾਈ ਲਿਆਵਾਂਗੇ ਔਰ ਪੌਂਚਿਆਂ ਤੇ ਵੀ, ਮਤਲਬ ਪਲਾਜੋ ਦੇ ਪੌਂਚਿਆਂ ਤੇ ਵੀ ਕਢਾਈ ਲਿਆਵਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਫੋਲਡ ਕਰਾਂਗੇ ਇਹਨੂੰ। ਸਭ ਤੋਂ ਪਹਿਲਾਂ ਅਸੀਂ ਥੱਲੇ ਵਾਲਾ ਕੱਟਾਂਗੇ ਕੱਪੜਾ ਜਿਹਦੇ 'ਚ ਚੋਣਾਂ ਪੈਣੀਆਂ। ਤੇ ਇਹ ਕਢਾਈ ਆ ਤੇ ਅਸੀਂ ਇਹਦੇ ਹਿਸਾਬ ਨਾਲ ਹੀ ਫੋਲਡ ਕਰਾਂਗੇ ਕਿ ਫੁੱਲ ਅੱਗੇ ਪਿੱਛੇ ਨਾ ਜਾਏ। ਤੇ ਫੁੱਲ ਨੂੰ ਦੇਖ ਕੇ ਹੀ ਫੋਲਡ ਕਰਾਂਗੇ ਕਿ ਬਰਾਬਰ ਫੁੱਲ ਆਉਣ। ਤੇ ਇਹਨੂੰ ਵਨ ਫੋਲਡ ਕੀਤਾ, ਦੋ ਫੋਲਡ ਕਰਤੇ, ਉਹ ਤੋਂ ਬਾਅਦ ਫੋਰ ਫੋਲਡ ਕਰਨਾ। ਮੈਂ ਤੀਹ ਇੰਚ ਦਾ ਵਰ ਲਿਆ, ਮਤਲਬ ਸੱਠ ਇੰਚ ਦਾ ਵਰ ਹੋ ਗਿਆ। ਅੱਧੀ ਅੱਧੀਆਂ ਚੋਣਾਂ ਉੱਧਰ ਪੈਣਗੀਆਂ ਦੋਨੋਂ ਸਾਈਡਾਂ ਤੇ। ਇਹ ਦੋ ਪੀਸ ਹੈ ਅਲੱਗ, ਬੈਕ ਔਰ ਫਰੰਟ ਪੀਸ ਹੈ। ਤੇ ਇਹਦੀ ਲੰਬਾਈ ਹੈਗੀ ਹੈ ਛਿਆਲੀ ਇੰਚ ਟੋਟਲ ਫਰਾਕ ਦੀ। ਤੇ ਇਹ 'ਚੋਂ ਅਸੀਂ ਸੋਲਾਂ ਇੰਚ ਦੀ ਪੇਟੀ ਪਾਵਾਂਗੇ ਤੇ ਇਹ 'ਚੋਂ ਅਸੀਂ ਤੀਹ ਇਕੱਤੀ ਇੰਚ ਕਟਿੰਗ ਕਰਾਂਗੇ। ਆਹ ਦੇਖੋ, ਪੰਦਰਾਂ ਇੰਚ ਹੈ ਵਰ, ਸਾਢੇ ਪੰਦਰਾਂ, ਤੇ ਇਕੱਤੀ ਇੰਚ ਦੀ ਅਸੀਂ ਪੇਟੀ ਪਾਵਾਂਗੇ, ਸੋਰੀ, ਤੀਹ ਇੰਚ ਦੀ ਅਸੀਂ ਥੱਲੋਂ ਪਾਵਾਂਗੇ ਘੇਰਾ ਤੇ ਸੋਲਾਂ ਇੰਚ ਦੀ ਪੇਟੀ ਪਾਵਾਂਗੇ। ਸੋਲਾਂ ਇੰਚ ਵਿੱਚੋਂ ਕੱਢ ਦਾਂਗੇ ਤੇ ਮਗਰ ਬੱਚੇ ਆ ਬਚਦੇ ਆ ਤੀਹ ਇੰਚ। ਤੀਹ ਤੇ ਇੱਕ ਇੰਚ ਅਸੀਂ ਪਲੱਸ ਕਰਾਂਗੇ, ਇਕੱਤੀ ਇੰਚ ਲਵਾਂਗੇ, ਕਿਉਂਕਿ ਇੱਕ ਇੰਚ ਸੀਨ ਵਾਸਤੇ ਥੱਲੇ ਫੋਲਡ ਵਾਸਤੇ ਵਾਧੂ ਕੱਪੜਾ ਹੈਗਾ। ਇਕੱਤੀ ਤੇ ਨਿਸ਼ਾਨੀ ਲਾ ਕੇ ਇਹਦੀ ਕਰ ਦਾਂਗੇ ਅਸੀਂ ਕਟਿੰਗ। ਇਹਦੀ ਕਟਿੰਗ ਕਰ ਦਾਂਗੇ। ਉਹ ਤੋਂ ਬਾਅਦ ਆਹ ਸਾਈਡ ਦੇ ਕੱਪੜਾ, ਇਹਦੀ ਅਸੀਂ ਪੇਟੀ ਕਟਿੰਗ ਕਰਾਂਗੇ। ਅਸੀਂ ਪੇਟੀ ਕਿੰਨੀ ਲੈਣੀ ਹੈ? ਸਤਾਰਾਂ ਇੰਚ, ਸੋਲਾਂ ਇੰਚ ਤਿਆਰ ਹੈ, ਸਤਾਰਾਂ ਇੰਚ, ਇੱਕ ਇੰਚ ਐਕਸਟਰਾ ਲਾਵਾਂਗੇ। ਉਸ ਤੋਂ ਬਾਅਦ ਅਸੀਂ ਲਵਾਂਗੇ ਤੀਰਾ। ਤੀਰਾ ਇਹਦਾ ਸੱਤ ਇੰਚ ਲਵਾਂਗੇ, ਚੌਦਾਂ ਇੰਚ ਹੈ। ਉਸ ਤੋਂ ਬਾਅਦ ਸਵਾ ਸੱਤ ਇੰਚ ਮੈਂ ਇਹਦਾ ਮੋਢਾ ਲਵਾਂਗੀ। ਬਾਕਸ ਬਣਾ ਦਾਂਗੇ ਤੇ ਡੇਢ ਇੰਚ ਦੀ ਕਾਟ ਪਾ ਦਾਂਗੇ, ਇਹਨੂੰ ਗੋਲਾਈ ਦੇ ਦਾਂਗੇ। ਉਸ ਤੋਂ ਬਾਅਦ ਬਾਈ ਇੰਚ ਦੀ ਛਾਤੀ ਹੈ, ਗਿਆਰਾਂ ਇੰਚ ਲਵਾਂਗੇ।
ਉਹ ਤੋਂ ਬਾਅਦ ਸੱਤ ਇੱਥੋਂ ਲੈ ਕੇ ਤੇ ਇਹਦੀ ਹੈਗੀ ਆ ਅਠਾਰਾਂ ਇੰਚ ਕਮਰ ਆ। ਮੈਂ ਅੱਧਾ ਇੰਚ ਐਕਸਟਰਾ ਲਵਾਂਗੀ, ਸਾਢੇ ਨੌ ਲਵਾਂਗੀ। ਉਹਦਾ ਹੀ ਨੌ ਲੈਣਾ ਸੀ ਕਿਉਂਕਿ ਇੱਥੇ ਪਲੇਟਾਂ ਪੈਣੀਆਂ, ਅੱਧਾ ਇੰਚ ਪਲੇਟਾਂ 'ਚ ਆ ਜਾਏਗਾ। ਹਾਂਜੀ, ਇਹਨੂੰ ਇਹਦੇ ਨਾਲ ਮਿਲਾ ਦਾਂਗੇ ਤੇ ਬਾਕੀ ਐਕਸਟਰਾ ਕੱਪੜਾ ਕੱਟ ਦਾਂਗੇ। ਇਹ ਦੋ ਦੋ ਇੰਚ ਮਾਰਜਨ ਰੱਖ ਕੇ ਬਾਕੀ ਸਾਰਾ ਕੱਪੜਾ ਕੱਟ ਦਾਂਗੇ ਅਸੀਂ। ਉਹ ਤੋਂ ਬਾਅਦ ਉੱਪਰੋਂ ਅੱਧਾ ਇੰਚ ਦੀ ਕਾਟ ਪਾਵਾਂਗੇ, ਗਲੇ ਨਾਲ ਤਿੰਨ ਇੰਚ ਛੱਡ ਕੇ ਮਿਲਾਵਾਂਗੇ। ਉਹਦੇ ਬਾਅਦ ਫਰੰਟ ਕਾਟ ਪਾਵਾਂਗੇ। ਸਵਾ ਸੱਤ ਲੈ ਕੇ ਸਾਢੇ ਨੌ ਮੋਢਾ ਬਚ ਰਿਹਾ, ਸਾਢੇ ਨੌ ਹੀ ਚਾਹੀਦਾ। ਉਹ ਤੋਂ ਬਾਅਦ ਅਸੀਂ ਫਰੰਟ ਕਾਟ ਪਾਵਾਂਗੇ, ਇਹਦਾ ਹਾਫ ਕਰਕੇ ਇੱਥੋਂ ਅੱਧੇ ਇੰਚ ਦੀ ਨਿਸ਼ਾਨੀ ਲਾ ਦਾਂਗੇ, ਅੱਧੇ ਇੰਚ ਦੀ ਗੁਲਾਈ ਪਾ ਦਾਂਗੇ ਇੱਥੋਂ। ਹੁਣ ਕਰ ਦਾਂਗੇ ਇਹਦੀ ਕਟਿੰਗ, ਪਹਿਲਾਂ ਐਕਸਟਰਾ ਕੱਪੜਾ ਉਤਾਰ ਦਾਂਗੇ। ਦੋ ਦੋ ਇੰਚ ਦਾ ਮਾਰਜਨ ਰੱਖ ਕੇ ਇਹਦੀ ਕਟਿੰਗ ਕਰ ਦਾਂਗੇ। ਫਰੰਟ ਕਾਟ ਪਾ ਦਾਂਗੇ। ਉਸ ਤੋਂ ਬਾਅਦ ਅਸੀਂ ਇਹ ਪਲੇਟਾਂ ਦੇ ਨਿਸ਼ਾਨੀਆਂ ਲਾ ਕੇ ਇਹਦਾ ਡਿਜ਼ਾਈਨ ਵਾਲਾ ਗਲਾ ਬਣਾਵਾਂਗੇ। ਹਾਂਜੀ, ਇਹਦਾ ਹਾਫ ਕਰ ਲਾਂਗੇ। ਸਾਢੇ ਤਿੰਨ ਇੰਚ ਵੀ ਤੁਸੀਂ ਲੈ ਸਕਦੇ ਹੋ ਤੇ ਪੰਜ ਪੰਜ ਇੰਚ ਦੀਆਂ ਮੈਂ ਪਲੇਟਾਂ ਪਾਈਆਂ। ਅੱਗੇ ਅੱਗੇ ਪਿੱਛੇ ਦੋਨਾਂ ਸਾਈਡਾਂ ਤੇ ਪਲੇਟਾਂ ਪੈਣਗੀਆਂ। ਉਹ ਤੋਂ ਬਾਅਦ ਇਹਦੀਆਂ ਬਾਹਾਂ ਕਟਿੰਗ ਕਰਾਂਗੇ ਤੇ ਸਾਈਡ ਤੇ ਕੱਪੜਾ ਬਚਿਆ ਸੀ। ਇਹਦੀ ਬਾਂਹ ਹੈਗੀ ਹੈ ਸੋਲਾਂ ਇੰਚ। ਹਾਂਜੀ, ਤਿੰਨ ਇੰਚ ਇੱਥੋਂ ਲਵਾਂਗੇ। ਸੋਲਾਂ ਇੰਚ ਦੀ ਬਾਂਹ ਤਿਆਰ ਆ, ਦੋ ਇੰਚ ਐਕਸਟਰਾ ਲਈ ਹੈ, ਸਤਾਰਾਂ ਅਠਾਰਾਂ ਇੰਚ ਲਈ ਆ। ਉਹ ਤੋਂ ਬਾਅਦ ਪੰਜ ਇੰਚ ਅੱਗੋਂ ਤਿਆਰ ਆ ਤੇ ਇੱਕ ਇੰਚ ਐਕਸਟਰਾ ਲੈ ਰਹੀ ਹੈ, ਛੇ ਇੰਚ। ਤੇ ਇੱਥੇ ਤਿੰਨ ਇੰਚ ਦੀ ਕਾਟ ਪਾ ਕੇ ਇੱਥੇ ਬਾਹਾਂ ਕਟਿੰਗ ਕਰ ਦਾਂਗੇ।
ਉਹ ਤੋਂ ਬਾਅਦ ਇਸ ਸਾਈਡ 'ਤੇ ਕੱਪੜਾ ਬਚਿਆ ਸੀ ਜਿਹੜਾ ਫਰਾਕ ਕੱਟੀ ਹੈ ਕਢਾਈ ਵਾਲਾ, ਅਤੇ ਇਹਦੇ 'ਤੇ ਅਸੀਂ ਮਤਲਬ ਪੂਰਾ ਨਹੀਂ ਬਣ ਰਿਹਾ, ਫੋਲਡ ਕਰਕੇ ਨਹੀਂ ਬਣਦਾ ਪਿਆ, ਸਾਰੀ ਕਢਾਈ ਨਹੀਂ ਆ ਰਹੀ। ਅਸੀਂ ਥੱਲੋਂ ਵਾਲੀ ਬੂਟੀ ਸਿਰਫ ਕੱਟ ਕਟਿੰਗ ਕਰਕੇ ਉਹੀ ਲਾਵਾਂਗੇ। ਇਹਦੇ ਨਾਲ ਥੋੜ੍ਹਾ ਜਿਹਾ ਹੋਰ ਪੀਸ ਬਚਿਆ, ਮੈਂ ਜੋੜ ਪਾ ਕੇ ਅਤੇ ਬਾਹਾਂ 'ਤੇ ਪਾਤਾ ਸੀ ਡਿਜ਼ਾਈਨ। ਹਾਂਜੀ ਹਾਂਜੀ ਇਹ ਕਟਿੰਗ ਕਰਕੇ ਤੇ ਇਹਦੇ ਨਾਲ ਮੈਂ ਥੋੜ੍ਹਾ ਜਿਹਾ ਜੋੜ ਹੋਰ ਪਾ ਕੇ ਇਹਦੇ ਨਾਲ ਦਾ ਸੇਮ ਹੀ ਅਤੇ ਮੈਂ ਬਾਹਾਂ 'ਤੇ ਇਹ ਲਗਾਤੀ ਸੀ। ਹਾਂਜੀ, ਇੱਦਾਂ ਇੱਥੇ ਲੱਗ ਜੇਗੀ। ਹਾਂਜੀ, ਇਹਨੂੰ ਸਾਈਡ 'ਤੇ ਰੱਖ ਦਾਂਗੇ। ਹੁਣ ਨੈਕ ਕੱਟਾਂਗੇ, ਫਰੰਟ ਬੈਕ ਨੈਕ। ਫਰੰਟ ਪਹਿਲਾਂ ਡਿਜ਼ਾਈਨ ਇਹਦੇ ਲੈਸ ਲਗਾਵਾਂਗੇ ਅਸੀਂ, ਅਤੇ ਇਹਦੇ ਨੈਕ 'ਤੇ ਮੈਂ ਬੁਕਰਮ ਨਹੀਂ ਪਾ ਰਹੀ, ਸਿੰਪਲ ਹੀ ਬਣਾ ਰਹੀ ਹਾਂ, ਤਿੰਨ ਇੰਚ ਲੈ ਕੇ। ਉਹ ਤੋਂ ਬਾਅਦ ਸਾਢੇ ਛੇ ਇੰਚ, ਸੱਤ ਇੰਚ ਲਵਾਂਗੀ ਮੈਂ, ਅੱਧਾ ਇੰਚ ਸੀਨ 'ਚ ਆ ਜਾਏਗਾ। ਡਿਜ਼ਾਈਨ ਵਾਲਾ ਗਲਾ ਬਣਾਵਾਂਗੀ। ਹਾਂਜੀ, ਇੱਥੇ ਥੋੜ੍ਹੀ ਜਿਹੀ ਸ਼ੇਪ ਬਣਾਵਾਂਗੀ ਗਲੇ ਦੀ। ਹਾਂਜੀ, ਇਹ ਕਟਿੰਗ ਕਰ ਦਾਂਗੇ। ਵੀ ਸ਼ੇਪ ਨੀਚੇ ਥੋੜ੍ਹੀ ਜਿਹੀ ਡਿਜ਼ਾਈਨ ਵਾਲਾ ਬਣ ਜਾਏਗਾ ਗਲਾ। ਇਹਦੀ ਕਰ ਦਾਂਗੇ ਕਟਿੰਗ। ਤੇ ਸਭ ਤੋਂ ਪਹਿਲਾਂ ਫਰੰਟ ਗਲਾ ਤਿਆਰ ਕਰਾਂਗੇ, ਕੱਪੜਾ ਲੈ ਕੇ, ਪੀਸ ਲੈ ਕੇ ਇਹਦੇ ਨਾਲ ਉਹਦੇ 'ਤੇ ਸੀਨ ਲਗਾਵਾਂਗੇ। ਪਿੰਨਾਂ ਲਗਾ ਕੇ ਮੈਂ ਗਲਾ ਜੋੜ ਲਿਆ ਸੀ ਉਹਦੇ ਨਾਲ, ਕੱਪੜੇ ਨਾਲ। ਉਹਦੇ ਬਾਅਦ ਕਟਿੰਗ ਕਰਕੇ ਤੇ ਸਾਈਡਾਂ ਦਾ ਕਟਿੰਗ ਕਰ ਦਾਂਗੇ ਇੱਕ ਇੱਕ ਇੰਚ ਰੱਖ ਕੇ, ਤੇ ਇਹਨੂੰ ਫੋਲਡ ਕਰਾਂਗੇ, ਸਿੱਧਾ ਕਰਾਂਗੇ ਤੇ ਸੀਨ ਦਬਾ ਦਾਂਗੇ। ਉਹ ਤੋਂ ਬਾਅਦ ਅਸੀਂ ਇਹ ਲੈਸ ਲਗਾਵਾਂਗੇ ਇਹਦਾ ਫਰੰਟ ਕਰਕੇ।
ਹਾਂਜੀ, ਇੱਦਾਂ ਕਰਕੇ ਲੈਸ ਲਗਾਵਾਂਗੇ। ਇੱਥੇ ਡਬਲ ਲੈਸ ਤੇ ਡਬਲ ਸੀਨ ਵੱਜੇਗੀ। ਪਹਿਲਾਂ ਇੱਕ ਇੱਕ ਨਾਲ ਨਾਲ ਗਲੇ ਦੇ ਨਾਲ ਨਾਲ ਤੇ ਇੱਕ ਇੱਕ ਸਾਈਡ ਤੇ ਸੀਨ ਵੱਜੇਗੀ। ਮੈਂ ਨੈਕ ਤੇ ਬਟਨ ਲਗਾਤੇ ਹੀ ਨੈਕ ਨੂੰ ਤਿਆਰ ਕਰਕੇ। ਇਹਦੇ ਉੱਪਰ ਤੁਸੀਂ ਬਲੂ ਕਲਰ ਦੇ, ਯੈਲੋ ਕਲਰ ਦੇ ਵਿੱਚ ਮਜੈਂਟਾ ਕਢਾਈ, ਕਿਸੇ ਵੀ ਕਲਰ ਦੇ ਤੁਸੀਂ ਬਟਨ ਲਗਾ ਸਕਦੇ ਹੋ। ਮੈਂ ਮਜੈਂਟਾ ਕਲਰ ਦੇ ਲਗਾਏ ਸੀ, ਬਹੁਤ ਹੀ ਸੋਹਣੇ ਲੱਗੇ ਸੀ। ਦੇਖੋ, ਸਿੰਪਲ ਦਾ ਸਿੰਪਲ ਗਲਾ ਔਰ ਬਿਊਟੀਫੁਲ ਬਣਿਆ, ਬਹੁਤ ਵਧੀਆ ਬਣਿਆ ਔਰ ਜਲਦੀ ਤਿਆਰ ਹੋ ਗਿਆ ਗਲਾ। ਸ਼ਨੀਲ ਦੇ ਵਿੱਚ ਬੁਕਰਮ ਪਾਉਣ ਦੀ ਲੋੜ ਨਹੀਂ ਕਿਉਂਕਿ ਇਹ ਮੋਟਾ ਹੁੰਦਾ ਅੱਗੇ ਕੱਪੜਾ। ਇਹ ਬੈਕ ਪੱਟੀ ਕੱਟੀ ਹੋਈ ਹੈ। ਬੈਕ ਨੈਕ ਤਿਆਰ ਕਰਾਂਗੇ। ਹਾਂਜੀ, ਬੈਕ ਨੈਕ ਤਿਆਰ ਹੋ ਗਿਆ। ਹਾਂਜੀ, ਸੀਨ ਦਬਾ ਦਾਂਗੇ। ਉਹ ਤੋਂ ਬਾਅਦ ਇਹਦੀਆਂ ਪਲੇਟਾਂ ਪਾ ਦਾਂਗੇ ਦੋਨੋਂ ਸਾਈਡਾਂ ਦੀਆਂ, ਫਰੰਟ ਔਰ ਬੈਕ ਸਾਈਡ ਦੋਨਾਂ ਦੀਆਂ ਪਲੇਟਾਂ ਪਾ ਦਾਂਗੇ। ਉਹ ਤੋਂ ਬਾਅਦ ਥੱਲੇ ਵਾਲਾ ਕੱਪੜਾ ਜਿਹਦੇ ਚੋਣਾਂ ਪੈਣੀਆਂ ਉਹੀ ਜੋੜਾਂਗੇ। ਚੋਣਾਂ ਮੈਂ ਚੋਣਾਂ ਨਹੀਂ ਪਾਣੀਆਂ ਮੈਂ। ਜਿੱਦਾਂ ਇਹਦੀ ਹੈਗੀ ਹੈ ਕਮਰ ਅਠਾਰਾਂ ਇੰਚ ਤੇ ਦੋ ਇੰਚ ਹੀ ਐਕਸਟਰਾ ਲਵਾਂਗੇ। ਹਾਂਜੀ, ਦੋ ਇੰਚ ਐਕਸਟਰਾ ਲੈਵਾਂਗੇ ਇਹਦੀ, ਇੱਕ ਇੱਕ ਇੰਚ ਸਾਈਡ ਤੇ ਛੱਡਾਂਗੇ। ਉਸ ਤੋਂ ਬਾਅਦ ਪੰਜ ਪੰਜ ਇੰਚ ਦੀ ਮਤਲਬ ਲੰਬੀ ਪੱਟੀ ਟਾਈਪ ਸੀਨ ਲਗਾਵਾਂਗੇ ਅਸੀਂ। ਇੱਕ ਇੱਕ ਇੰਚ ਛੱਡ ਕੇ ਤੇ ਪੰਜ ਪੰਜ ਇੰਚ ਤੇ ਨਿਸ਼ਾਨੀ ਲਾਵਾਂਗੇ। ਹਾਂਜੀ, ਇੱਕ ਵਾਰੀ ਹੋ ਗਿਆ, ਦੋ ਵਾਰੀ, ਸਾਰੇ ਪੰਜ ਪੰਜ ਦੇ ਨਿਸ਼ਾਨੀ ਲਾ ਦਾਂਗੇ ਤੇ ਬਾਅਦ ਚ ਸਾਈਡ ਤੇ ਇੱਕ ਇੰਚ ਰਹਿ ਜਾਣਾ, ਤੇ ਸੀਨ ਲਗਾਵਾਂਗੇ ਅਸੀਂ। ਪੰਜ ਪੰਜ ਇੰਚ ਦੀ ਨਿਸ਼ਾਨੀ ਲਾਵਾਂਗੇ ਤੇ ਢਾਈ ਢਾਈ ਇੰਚ, ਢਾਈ ਉੱਧਰੋਂ ਲੈ ਕੇ ਢਾਈ ਉੱਧਰੋਂ ਲੈ ਕੇ ਕੱਪੜਾ ਫੜ ਕੇ ਤੇ ਲੰਬੀਆਂ ਸੀਨਾਂ ਲਗਾ ਦਾਂਗੇ।
ਹਾਂਜੀ, ਇੱਥੋਂ ਪੰਜ ਇੰਚ ਲਿਆ ਤੇ ਥੱਲੋਂ ਵੀ ਅਸੀਂ ਪੰਜ ਇੰਚ ਦੀ, ਆਹ ਦੇਖੋ, ਇੱਥੋਂ ਕੱਪੜਾ ਫੜਨਾ, ਆਹ ਵਾਲਾ ਕੱਪੜਾ ਤੇ ਆਹ ਵਾਲਾ ਕੱਪੜਾ ਇੱਥੋਂ ਫੜ ਕੇ ਇੱਥੋਂ ਵੀ ਪੰਜ ਇੰਚ ਦੀ ਸੀਨ ਲਗਾਉਣੀ ਹੈ। ਪੰਜ ਦੀ ਨਿਸ਼ਾਨੀ ਲਾ ਲਾਂਗੇ ਇੱਥੇ, ਤੇ ਘੱਟ ਵੀ ਕਰ ਸਕਦੇ ਹੋ ਇਹਦੇ ਨਾਲ। ਜਿੱਦਾਂ ਮੈਂ ਪੰਜ ਦੀ ਲਈ ਹੈ, ਤੁਸੀਂ ਤਿੰਨ ਚਾਰ ਦੀ ਵੀ ਲੈ ਸਕਦੇ ਹੋ। ਹਾਂਜੀ, ਇੱਦਾਂ ਦੇਖੋ, ਇੱਕ ਛੱਡ ਕੇ, ਇੱਕ ਵਿੱਚੋਂ ਪੰਜ ਇੰਚ ਛੱਡ ਕੇ ਫਿਰ ਅਗਲੀ ਦੋ ਪੱਟੀਆਂ ਫੜਨੀਆਂ ਢਾਈ ਢਾਈ ਇੰਚ ਦੀਆਂ, ਪੰਜ ਦੇ ਵਿੱਚ ਵਿੱਚ ਤੇ ਸੀਨ ਲਗਾਉਣੀ ਹੈ। ਫਿਰ ਅਗਲੀ ਛੱਡ ਕੇ ਪੰਜ ਇੰਚ, ਫਿਰ ਉਸ ਤੋਂ ਬਾਅਦ ਫਿਰ ਇੱਥੇ ਸੀਨ ਲੱਗਣੀ ਹੈ। ਮਤਲਬ ਤਿੰਨ ਚੋਣਾਂ ਪੈਣੀਆਂ ਵਿੱਚ। ਤੇ ਕੱਪੜਾ ਤੁਸੀਂ ਦੇਖ ਲੈਣਾ ਤੁਹਾਡਾ ਕਿੰਨਾ ਬਚਦਾ, ਉਹਦੇ ਹਿਸਾਬ ਨਾਲ। ਜੇ ਤੁਹਾਡਾ ਥੋੜ੍ਹਾ ਕੱਪੜਾ ਬਚ ਰਿਹਾ, ਤੁਸੀਂ ਇਹਦੀ ਸਪੇਸ ਹੋਰ ਵਧਾ ਸਕਦੇ ਹੋ, ਘੱਟ ਕਰ ਸਕਦੇ ਹੋ। ਜਿੱਦਾਂ ਮੈਂ ਪੰਜ ਦੀ, ਤੁਸੀਂ ਚਾਰ ਦੀ, ਤਿੰਨ ਦੀ ਵੀ ਕਰ ਸਕਦੇ ਹੋ। ਕੱਪੜੇ ਦੇ ਹਿਸਾਬ ਨਾਲ ਇਹ ਮਤਲਬ ਚੋਣਾਂ ਪੈਣੀਆਂ। ਹਾਂਜੀ, ਇੱਥੇ ਸੀਨ ਲਗਾ ਦਾਂਗੇ, ਡਬਲ ਕਰ ਦਾਂਗੇ ਸੀਨ ਨੂੰ। ਫਿਰ ਉਸ ਤੋਂ ਬਾਅਦ ਤੇ ਪੰਜ ਇੰਚ ਛੱਡ ਕੇ ਅਗਲੀ ਦੋਨੋਂ ਫੜ ਕੇ ਤੇ ਪਿੰਨਾਂ ਲਗਾ ਕੇ ਵੀ ਪਹਿਲੇ ਸੈੱਟ ਕਰ ਸਕਦੇ ਹੋ ਤੇ ਦੇਖ ਸਕਦੇ ਹੋ ਕਿ ਕਿੰਨਾ ਤੁਹਾਡਾ ਕੱਪੜਾ ਬਚਿਆ। ਹਾਂਜੀ, ਮੇਰਾ ਪੂਰਾ ਕੱਪੜਾ ਬਚ ਰਿਹਾ। ਉਹ ਤੋਂ ਬਾਅਦ ਅਸੀਂ ਬੈਕ ਦਾ ਨੈਕ ਤਿਆਰ ਕੀਤਾ ਹੈ, ਬੈਕ ਦੇ ਵੀ ਇੱਦਾਂ ਹੀ ਤਿਆਰ ਕਰਾਂਗੇ, ਸੇਮ ਹੀ ਫਰੰਟ ਵਾਂਗੂ। ਸਾਰੇ ਸੀਨੇ ਲਗਾ ਦਾਂਗੇ।
ਉਸ ਤੋਂ ਬਾਅਦ ਅਸੀਂ ਇਹਦੇ ਨਾਲ ਪੇਟੀ ਜੋੜਾਂਗੇ। ਤੇ ਕੱਪੜਾ ਜ਼ਰੂਰ ਦੇਖਣਾ ਕਿੰਨਾ ਤੁਹਾਡਾ ਬਚਿਆ, ਜੇ ਘੱਟ ਬਚ ਰਿਹਾ ਤੁਸੀਂ ਹੋਰ ਸਪੇਸ ਘਟਾ ਸਕਦੇ ਹੋ। ਇਹਦਾ ਸੈਂਟਰ ਕਰਕੇ ਤੇ ਇਹਦੇ ਨਾਲ ਹੀ ਮਤਲਬ ਉਹਦਾ ਵੀ ਪੇਟੀ ਦਾ ਵੀ ਸੈਂਟਰ ਕਰਕੇ ਸੈਂਟਰ 'ਚ ਸੈਂਟਰ ਨੂੰ ਸੈਂਟਰ ਮਿਲਾ ਕੇ ਅਸੀਂ ਸੀਨ ਲਗਾ ਦਾਂਗੇ, ਇਹਨੂੰ ਉਹਦੇ ਨਾਲ ਜੋੜ ਦਾਂਗੇ। ਇਹਨੇ ਬਹੁਤ ਵਧੀਆ ਬਿਊਟੀਫੁਲ ਫਰਾਕ ਬਣੀ ਹੈ। ਤੇ ਪਲਾਜੋ ਦੀ ਮੈਂ ਅਲੱਗ ਵੀਡੀਓ ਪਾਵਾਂਗੀ, ਇਹ ਤਾਂ ਬਹੁਤ ਲੰਬੀ ਵੀਡੀਓ ਹੋ ਜਾਂਦੀ ਹੈ। ਇਹਦੇ ਹੁਣ ਬੈਕ ਫਰੰਟ ਬੈਕ ਸਾਰੇ ਜੋੜ ਕੇ ਉਹ ਤੋਂ ਬਾਅਦ ਅਸੀਂ ਤੀਰੇ ਜੋੜ ਦਾਂਗੇ। ਤੀਰੇ ਜੋੜ ਕੇ ਤੇ ਉਹ ਤੋਂ ਬਾਅਦ ਅਸੀਂ ਬਾਹਾਂ 'ਤੇ ਉਹੀ ਪੱਟੀ ਲਗਾ ਕੇ ਤੇ ਬਾਹਾਂ ਜੋੜ ਦਾਂਗੇ। ਪਹਿਲਾਂ ਸਾਈਡ 'ਤੇ ਸੀਨ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ, ਪਹਿਲੇ ਨਿਸ਼ਾਨੀ ਲਾ ਕੇ ਉਹ ਤੋਂ ਬਾਅਦ ਥੱਲੇ ਤੱਕ ਸੀਨ ਲਗਾ ਦਾਂਗੇ। ਬਾਈ ਇੰਚ ਛਾਤੀ ਔਰ ਅਠਾਰਾਂ ਇੰਚ ਕਮਰ ਹੈ। ਇਹਦੇ ਮੈਂ ਥੱਲੇ ਵੀ ਫੋਲਡ ਕਰ ਲਿਆ। ਦੂਜੇ ਪਾਸੇ ਸੀਨ, ਦੂਜੇ ਸਾਈਡ ਤੇ ਫਿਟਿੰਗ ਦੀ ਇਦਾਂ ਹੀ ਸੀਨ ਲਗਾ ਦਾਂਗੇ ਥੱਲੋਂ ਤੱਕ। ਉਹ ਤੋਂ ਬਾਅਦ ਅਸੀਂ ਬਾਹਾਂ ਜੋੜਾਂਗੇ ਇਹਦੇ ਨਾਲ। ਮੈਂ ਬਾਹਾਂ ਤਿਆਰ ਕਰ ਚੁੱਕੀ ਹਾਂ, ਦੇਖੋ ਕਢਾਈ ਤੇ ਸਾਈਡ ਤੇ ਪੱਟੀ ਹੀ ਉਹ ਲਗਾ ਕੇ ਬਾਹਾਂ ਤਿਆਰ ਕਰਤੀਆਂ ਮੈਂ। ਉਹ ਤੋਂ ਬਾਅਦ ਬਾਹਾਂ ਦੀ ਫਿਟਿੰਗ ਦੇਖਣ ਦੇਖ ਰਹੀ ਹਾਂ ਮੈਂ। ਪੰਜ ਇੰਚ ਬਾਹਾਂ ਰੱਖਾਂਗੇ। ਨੌ ਇੰਚ ਮੋਢਾ ਰੱਖਿਆ।
ਆ ਦੇਖੋ, ਬਾਹਾਂ ਕਿੰਨੀਆਂ ਵਧੀਆ ਬਣੀਆਂ। ਦੂਜੀ ਵੀ ਬਾਂਹ ਇੱਦਾਂ ਹੀ ਤਿਆਰ ਕਰ ਲਾਂਗੇ। ਉਹ ਤੋਂ ਬਾਅਦ ਇਹਨਾਂ ਬਾਹਾਂ ਜੋੜ ਦਾਂਗੇ, ਇਹਨੂੰ ਉਲਟੀ ਕਰਕੇ ਕਮੀਜ਼ ਨੂੰ, ਤੇ ਬਾਹਾਂ ਦੀ ਸਾਈਡ ਸਿੱਧੀ ਰੱਖਣੀ ਹੈ। ਹਾਂਜੀ, ਬਾਹਾਂ ਦੀ ਮੈਂ ਕੱਟ ਨਹੀਂ ਪਾਈ, ਮੈਂ ਹੁਣ ਪਾ ਰਹੀ ਹਾਂ। ਤੇ ਆਹ ਦੇਖੋ, ਕਿੰਨੀ ਬਿਊਟੀਫੁਲ ਫਰਾਕ ਬਣ ਕੇ ਤਿਆਰ ਹੈ। Thank you for watching ਔਰ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਔਰ ਕਮੈਂਟ 'ਚ ਦੱਸਣਾ ਜੇ ਤੁਹਾਨੂੰ ਕੁਛ ਵੀ ਪਤਾ ਲੱਗਾ ਹੈ, ਕੋਈ ਵੀ ਨੌਲੇਜ ਮਿਲੀ ਹੈ ਤੇ ਕਮੈਂਟ 'ਚ ਦੱਸਣਾ। ਲਾਈਕ ਜ਼ਰੂਰ ਕਰਨਾ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.